ਕਹਿੰਦੇ ਨੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜੇ ਮਨੀਸ਼ ਤਿਵਾਰੀ ਜੀ ਐਮਪੀ ਬਣੇ ਤਾਂ ਹਿੰਦੂ ਵੋਟਰਸ ਨੇ ਉਹਨਾਂ ਨੂੰ ਜਿਤਾਇਆ। ਬੇਸਿਕਲੀ ਇੱਥੇ ਹਿੰਦੂ ਵੋਟਸ ਤੁਹਾਨੂੰ ਲੱਗਦਾ ਕਿ ਜਿਹੜੀਆਂ ਨੇ ਡਿਵਾਈਡ ਹੋ ਜਾਣਗੀਆਂ ਤੁਹਾਡੇ ਤੇ ਵਿਜੇਂਦਰ ਸਿੰਗਲਾ ਜੀ ਦੇ ਵਿੱਚ?
ਪੰਜਾਬ 'ਚ ਮੈਂ ਫਿਰ ਉਸ ਗੱਲ ਨੂੰ ਦੁਹਰਾ ਰਿਹਾ, ਇਹ ਸਿਰਫ ਮੀਡੀਆ ਦਾ ਐਨਾਲਿਸਿਸ ਹੈ। ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦਾ ਹਿੰਦੂ, ਸਿੱਖ, ਸਾਰੀਆਂ ਜਾਤੀਆਂ ਦੇ ਸਾਰੇ ਵਰਗਾਂ ਦੇ ਲੋਕ ਉਹ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ ਕਿ ਇਸ ਹਲਕੇ 'ਚੋਂ ਜਿਹੜੇ ਵੀ ਐਮਪੀ ਜਿੱਤ ਕੇ ਗਏ, ਜੋ ਵਿਕਾਸ, ਜੋ ਡਿਵੈਲਪਮੈਂਟ ਹੋਣੀ ਚਾਹੀਦੀ ਸੀ, ਜੋ ਰੁਤਬਾ ਇਸ ਹਲਕੇ ਦਾ ਬਣਨਾ ਚਾਹੀਦਾ ਸੀ, ਨਿਤਿਕਾ ਜੀ, ਉਹ ਬਣ ਨਹੀਂ ਸਕਿਆ। ਸ਼੍ਰੀ ਅਨੰਦਪੁਰ ਸਾਹਿਬ ਦਾ ਜੋ ਜਾਹੋ ਜਲਾਲ ਹੋਣਾ ਚਾਹੀਦਾ ਸੀ ਖਾਲਸੇ ਦੀ ਧਰਤੀ ਦਾ, ਇਸ ਹਲਕੇ ਦਾ, ਉਹ ਬਣ ਨਹੀਂ ਸਕਿਆ। ਲੋਕਾਂ ਲਈ ਅਸਲੀ ਮੁੱਦਾ ਇਹ ਹੈ, ਵੋਟਰਾਂ ਲਈ, ਔਰ ਉਹ ਦੇਖਣਾ ਚਾਹੁੰਦੇ ਆ, ਉਹ ਸੋਚ ਰਹੇ ਆ ਕਿਹੜੀ ਪਾਰਟੀ ਤੇ ਕਿਹੜਾ ਨੁਮਾਇੰਦਾ ਐਸਾ ਹੈ ਜੋ ਸ਼੍ਰੀ ਅਨੰਦਪੁਰ ਸਾਹਿਬ ਦਾ ਬਣਦਾ ਰੁਤਬਾ ਬਹਾਲ ਕਰ ਸਕਦਾ ਹੈ।
ਸੁਭਾਸ਼ ਜੀ, ਮੈਂ ਨਾ ਜਦੋਂ ਗੂਗਲ ਕਰ ਰਹੀ ਸੀ ਇਨਫੋਰਮੇਸ਼ਨ, ਬਹੁਤ ਸਾਰੀ ਅਲੱਗ-ਅਲੱਗ ਇਨਫੋਰਮੇਸ਼ਨ ਆ ਰਹੀ ਸੀਗੀ ਕਿ ਵੈਸੇ ਇੱਥੇ ਜ਼ਿਆਦਾ ਸਿੱਖ ਪੋਪੂਲੇਸ਼ਨ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਦੇ ਵਿੱਚ, ਪਰ ਆਪਾਂ ਜੋ ਡਿਸਕਸ ਕਰ ਰਹੇ ਸੀਗੇ, ਤੁਸੀਂ ਕਿਹਾ ਨਹੀਂ ਕਿ ਹਿੰਦੂ ਪੋਪੂਲੇਸ਼ਨ ਵੀ ਇਕੁਅਲ ਹੈ। ਹਾਲਾਂਕਿ ਮੈਂ ਕਿਤੇ ਦੇਖ ਰਹੀ ਸੀਗੀ ਕਿ ਜਿਹੜੀ ਐਸਸੀ ਪੋਪੂਲੇਸ਼ਨ ਹੈ ਉਹ ਵੀ ਤੀਹ ਪਰਸੈਂਟ ਤੋਂ ਜ਼ਿਆਦਾ ਹੈ ਇੱਥੇ।
ਦੇਖੋ, ਜਿੱਥੋਂ ਤੱਕ ਤਾਂ ਡੈਮੋਗ੍ਰਾਫੀ ਦੀ ਗੱਲ ਆ, ਦੋ ਹਜ਼ਾਰ ਗਿਆਰਾਂ ਦਾ ਸੈਂਸਸ ਹੈ, ਉਹ ਸਾਰਿਆਂ ਦੇ ਵਿੱਚ ਹੈ। ਮੈਂ ਇਸ ਤੋਂ ਅੱਗੇ ਇੱਕ ਗੱਲ ਕਹਿ ਰਿਹਾ, ਮੈਂ ਤਾਂ ਇਹ ਕਦੀ ਸੋਚਿਆ ਹੀ ਨਹੀਂ ਕਿ ਕਿਸ ਵਰਗ ਦੀ ਕਿੰਨੀ ਪੋਪੂਲੇਸ਼ਨ ਹੈ। ਮੇਰੇ ਲਈ ਤਾਂ ਸ਼੍ਰੀ ਅਨੰਦਪੁਰ ਸਾਹਿਬ ਦਾ ਹਰ ਵੋਟਰ ਉਹ ਮੇਰਾ ਆਪਣਾ ਹੈ। ਉਹ ਕਿਸੇ ਧਰਮ ਦਾ ਹੈ, ਕਿਸੇ ਜਾਤੀ ਦਾ ਹੈ, ਉਹ ਮੈਨੂੰ ਉਨਾ ਹੀ ਪਿਆਰਾ ਹੈ। ਇਸ ਕਰਕੇ ਇਸ ਮੈਂ ਇਸ ਅੰਕੜੇ 'ਚ ਹੀ ਨਹੀਂ ਜਾਂਦਾ।
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ?
ਇਹ ਅਸਲੀ ਗੱਲ, ਮੁੱਦੇ ਇੰਪੋਰਟੈਂਟ ਹੈ। ਦੇਖੋ, ਮੈਂ ਪੰਜ ਛੇ ਗੱਲਾਂ ਜਿਹੜੀਆਂ ਮੇਰੇ ਮਨ 'ਚ ਆ ਔਰ ਜੋ ਮੈਂ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਹਲਕੇ ਨਾਲ ਕਰ ਰਿਹਾ। ਮੋਦੀ ਸਾਹਿਬ ਦੇ ਕੰਮ ਤਾਂ ਅਸੀਂ ਗਿਣਾ ਹੀ ਰਹੇ ਹਾਂ, ਇਹ ਝਾੜੂ ਵਾਲਿਆਂ ਦਾ ਜਿਹੜਾ ਕਿਰਦਾਰ ਹੈ ਉਹ ਵੀ ਲੋਕਾਂ ਦੇ ਸਾਹਮਣੇ ਆ, ਉਹਨੂੰ ਵੀ ਦੱਸ ਰਹੇ ਹਾਂ। ਲੇਕਿਨ ਇਸ ਹਲਕੇ ਦੀ ਮੈਂ ਗੱਲ ਕਰਾਂ, ਦੇਖੋ ਤੁਸੀਂ ਅਗਰ ਇਸ ਹਲਕੇ ਵੱਲ ਨਜ਼ਰ ਮਾਰੋ, ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਕੀਰਤਪੁਰ ਸਾਹਿਬ ਗੁਰੂਆਂ ਦੀ ਚਰਨ ਛੋਹ ਪ੍ਰਾਪਤ, ਸ਼੍ਰੀ ਚਮਕੌਰ ਸਾਹਿਬ ਜਿੱਥੇ ਜੰਗ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਬੰਦਾ ਬਹਾਦਰ ਨੇ ਸਰਹੰਦ ਦੇ ਜ਼ਾਲਮ ਨੂੰ ਇੱਥੇ ਹੀ ਹਰਾਇਆ, ਚੱਪੜਚਿੜੀ ਦਾ ਸਮਾਰਕ, ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦਾ ਪਿਤਾ ਪੁਰਖੀ ਘਰ ਖਟਕੜ ਕਲਾਂ, ਭਗਵਾਨ ਪਰਸ਼ੂਰਾਮ ਉਹਨਾਂ ਦਾ ਜਨਮ ਸਥਾਨ, ਮਾਤਾ ਰੇਣੂਕਾ ਦਾ ਮਾਇਕਾ ਰਕਾਸਨ ਨਵਾਂ ਸ਼ਹਿਰ 'ਚ। ਇੰਨੇ ਇਤਿਹਾਸਿਕ ਸਥਾਨ ਜਿਸ ਹਲਕੇ 'ਚ ਹੋਣ, ਉੱਥੇ ਕਿੰਨੇ ਕੁ ਟੂਰਿਸਟ ਆ ਰਹੇ ਆ?
ਮੇਰੇ ਖਿਆਲ 'ਚ ਬਸ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ ਜ਼ਿਆਦਾਤਰ ਆਉਂਦੇ ਹੋਣਗੇ ਜਾਂ ਫਿਰ ਭਗਤ ਸਿੰਘ ਜੀ ਦਾ ਦੇਖਣ ਵਾਸਤੇ।
ਬਹੁਤ ਥੋੜੇ। ਅਗਰ ਅਸੀਂ ਇਸ ਹਲਕੇ ਦੇ ਇਹਨਾਂ ਸਾਰੇ ਇਤਿਹਾਸਿਕ ਧਾਰਮਿਕ ਸਥਾਨਾਂ ਦੀ ਰੈਲੀਵੈਂਸ ਦੁਨੀਆ ਦੇ ਅੱਗੇ ਰੱਖ ਦਈਏ, ਇੱਥੇ ਇਨਫਰਾਸਟ੍ਰਕਚਰ ਖੜਾ ਕਰ ਦਈਏ, ਟੂਰਿਜ਼ਮ ਦੀ ਇੱਕ ਸਰਕਟ ਬਣਾ ਦਈਏ, ਨਿਤਿਕਾ ਜੀ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿ ਰਿਹਾ, ਜਿੰਨੇ ਟੂਰਿਸਟ ਨੈਸ਼ਨਲ ਤੇ ਇੰਟਰਨੈਸ਼ਨਲ ਤਾਜ ਮਹਿਲ ਦੇਖਣ ਜਾਂਦੇ ਆ, ਉਸ ਤੋਂ ਜ਼ਿਆਦਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ। ਇਹ ਮੇਰਾ ਮਿਸ਼ਨ ਰਹੇਗਾ, ਮੋਦੀ ਸਾਹਿਬ ਕੋਲੋਂ ਲੈ ਕੇ ਆਉਂਗਾ। ਇਸ ਤੋਂ ਨਾਲ ਨਾਲ ਰੁਜ਼ਗਾਰ ਪੈਦਾ ਕਰਨ ਲਈ ਇਸ ਹਲਕੇ 'ਚ ਦੋ ਵੱਡੇ ਕੰਮਾਂ ਦੀ ਜ਼ਰੂਰਤ ਹੈ। ਬਹੁਤ ਦਹਾਕੇ ਪਹਿਲਾਂ ਇੱਥੇ ਐਨ ਐਫ ਐਲ ਆਈ ਸੀ, ਉਹਦੇ ਬਾਅਦ ਕੁਝ ਨਹੀਂ ਹੋਇਆ। ਇੱਕ ਅੱਛਾ ਵੱਡਾ ਕੇਂਦਰ ਸਰਕਾਰ ਦਾ ਪ੍ਰੋਜੈਕਟ ਇੰਡਸਟਰੀ ਦਾ ਪੀਐਸਯੂ, ਉਹ ਮੈਂ ਇਸ ਹਲਕੇ 'ਚ ਲੈ ਕੇ ਆਉਂਗਾ ਤਾਂ ਕਿ ਇੱਥੋਂ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ। ਔਰ ਉਹਦੇ ਨਾਲ ਨਾਲ ਮੋਹਾਲੀ IT ਹੱਬ ਦੇ ਰੂਪ 'ਚ ਡਿਵੈਲਪ ਹੋ ਰਿਹਾ। ਲੇਕਿਨ ਤੁਸੀਂ ਇਹ ਦੇਖੋ, ਅਸੀਂ ਤਾਂ ਦਸ ਸਾਲ ਤੋਂ ਲੱਗੇ ਹਾਂ, ਇਹਨਾਂ ਦੇਖਦਿਆਂ ਦੇਖਦਿਆਂ ਇਹਨਾਂ ਸਾਲਾਂ 'ਚ ਹੈਦਰਾਬਾਦ ਕਿੱਥੇ ਪਹੁੰਚ ਗਿਆ, ਬੈਂਗਲੁਰੂ ਕਿੱਥੇ ਪਹੁੰਚ ਗਿਆ, ਗੁੜਗਾਉਂ ਕਿੱਥੇ ਪਹੁੰਚ ਗਿਆ, ਹਰਿਆਣਾ।
We can't compare seriously.
Mohali ਅਸੀਂ ਕਿੱਥੇ ਖੜੇ ਹਾਂ? ਕਿਸ ਚੀਜ਼ ਦੀ ਕਮੀ ਹੈ ਪੰਜਾਬੀਆਂ ਕੋਲੇ? ਸਾਡੇ ਬੱਚੇ ਜਾ ਕੇ ਕੰਮ ਕਰ ਰਹੇ ਆ। ਸੋ ਮੋਦੀ ਸਾਹਿਬ ਦੇ ਸਰਕਾਰ 'ਚ ਜਾ ਕੇ ਝੋਲੀ ਅੱਡ ਕੇ ਕੇਂਦਰ ਨਾਲ ਗੱਲ ਕਰਕੇ ਮੋਹਾਲੀ ਦੇ IT centre ਨੂੰ, ਮੋਹਾਲੀ ਨੂੰ ਇੰਟਰਨੈਸ਼ਨਲ ਲੈਵਲ the IT centre ਬਣਾਉਣਾ, ਹੱਬ ਬਣਾਉਣਾ, ਇਹਦੇ ਲਈ ਉਪਰਾਲੇ ਕਰਾਂਗੇ ਤਾਂ ਕਿ ਸਿਰਫ ਪੰਜਾਬ ਦੇ ਬੱਚੇ ਹੀ ਨਹੀਂ, ਸਾਡਾ ਜਿਹੜਾ ਪੁਰਾਣਾ ਪੰਜਾਬ ਹੈ ਨਾ, ਹਿਮਾਚਲ, ਹਰਿਆਣਾ, ਉਹਦੇ ਸਭ ਬੱਚੇ ਵੀ ਬਾਹਰ ਨਹੀਂ ਜਾਣਗੇ, ਮੋਹਾਲੀ ਆਉਣਗੇ। ਚੌਥਾ ਮੁੱਦਾ ਡਰੱਗਸ ਦਾ ਮੁੱਦਾ ਬਹੁਤ ਵੱਡਾ ਹੈ। ਮੈਨੂੰ ਬੜਾ ਦੁੱਖ ਹੁੰਦਾ ਹੈ ਨਿਤਿਕਾ ਜੀ, ਜਿਸ ਭੂਮੀ ਨੇ, ਜਿਸ ਧਰਤੀ ਨੇ ਖਾਲਸਾ ਸਿਰਜਿਆ ਹੋਵੇ, ਜਿੰਨੇ ਪੂਰੀ ਦੁਨੀਆ ਦੇ ਜ਼ਾਲਮਾਂ ਦੇ ਰੂਹ ਕੰਬਾਤੀ। ਜਦੋਂ ਮੈਂ ਪਿੰਡਾਂ ਜਾਂਦਾ ਤੇ ਮਾਵਾਂ ਮੈਨੂੰ ਕਹਿੰਦੀਆਂ ਸਾਡੇ ਬੱਚਿਆਂ ਨੂੰ ਬਚਾ ਲਓ, ਇੰਜੈਕਸ਼ਨ ਲਾ ਲਾ ਕੇ ਮਰ ਰਹੇ ਨੇ, ਮੇਰੀ ਰੂਹ ਕੰਬ ਜਾਂਦੀ ਹੈ ਕਿ ਅਸੀਂ ਕਿੱਧਰ ਨੂੰ ਤੁਰ ਪਏ ਹਾਂ। ਡਰੱਗਸ ਤੋਂ ਮੁਕਤ ਕਰਨਾ ਇਸ ਧਰਤੀ ਨੂੰ, ਉਹਦੇ ਲਈ ਕੇਂਦਰ ਸਰਕਾਰ ਜੋ ਕਰ ਸਕਦੀ ਹੋਏਗੀ ਉਹ ਵੀ ਕਰਾਵਾਂਗੇ, ਸੂਬਾ ਸਰਕਾਰ ਕੋਲ ਵੀ ਜਾਵਾਂਗੇ ਕਿ ਇਸ ਮੁੱਦੇ ਤੇ ਆਪਾਂ ਕੋਈ ਰਾਜਨੀਤੀ ਨਹੀਂ ਕਰਨੀ, ਮੁੱਖ ਮੰਤਰੀ ਸਾਹਿਬ ਆਓ ਇਕੱਠੇ ਹੋ ਕੇ ਚੱਲੀਏ। ਜਿੰਨੇ ਐਮਐਲਏ ਸਾਹਿਬਾਨ ਨੇ, ਚਾਹੇ ਸਾਡੀ ਪਾਰਟੀ ਦੇ ਨਹੀਂ ਹੈਗਾ ਕੋਈ ਵੀ ਐਮਐਲਏ, ਉਹਨਾਂ ਅੱਗੇ ਵੀ ਝੋਲੀ ਅੱਡ ਕੇ ਜਾਊਂਗਾ ਕਿ ਆਓ ਭਰਾਓ ਇਕੱਠੇ ਹੋਈਏ, ਸਮਾਜ ਨੂੰ ਵੀ ਨਾਲ ਜੋੜਾਂਗੇ, ਧਾਰਮਿਕ ਸੰਸਥਾਵਾਂ ਨੂੰ ਜੋੜਾਂਗੇ, ਇੱਕ ਮੂਵਮੈਂਟ ਬਣਾਵਾਂਗੇ, ਡਰੱਗਸ ਤੋਂ ਮੁਕਤ ਕਰਾਂਗੇ। ਔਰ ਆਖਰੀ ਗੱਲ, ਅਸੀਂ ਤਾਂ ਕਹਿੰਦੇ ਆ ਮਾਤਾ ਧਰਤ ਮਹੱਤ, ਸਭ ਤੋਂ ਜ਼ਿਆਦਾ ਮਾਈਨਿੰਗ ਇੱਥੇ ਕਰਦੇ ਹਾਂ ਅਸੀਂ। ਧਰਤੀ ਨੂੰ ਖੋਦ ਖੋਦ ਕੇ ਟਿੱਪਰਾਂ ਦੇ ਟਿੱਪਰ, ਜਰਾ ਮੇਰੇ ਨਾਲ ਗੜ੍ਹਸ਼ੰਕਰ ਚੱਲਣਾ ਤੇ ਉੱਥੋਂ ਜਰਾ ਅਨੰਦਪੁਰ ਸਾਹਿਬ ਵਾਲੀ ਸੜਕ ਤੇ ਚੱਲਾਂਗੇ, ਤੁਹਾਡੀ ਗੱਡੀ ਜਦੋਂ ਚੱਲੇਗੀ ਤੇ ਲਗਾਤਾਰ ਇੱਕ ਸਾਈਡ ਤੋਂ ਟਿੱਪਰ ਲੰਘਦੇ ਹੋਣਗੇ।
ਮੈਂ ਤੁਹਾਨੂੰ ਪੁੱਛਣ ਹੀ ਵਾਲੀ ਸੀ
ਕੌਣ ਖੋਦ ਰਿਹਾ ਹੈ, ਕੌਣ ਟਿੱਪਰ ਚਲਾ ਰਿਹਾ ਹੈ, ਕਿਹਦੀ ਸ਼ਹਿ ਤੇ ਹੋ ਰਿਹਾ ਹੈ? ਪਹਿਲਾਂ ਅਕਾਲੀ ਲੁੱਟਦੇ ਸੀ ਰੇਤ, ਫਿਰ ਕਾਂਗਰਸੀਆਂ ਨੇ ਲੁੱਟਣੀ ਸ਼ੁਰੂ ਕੀਤੀ, ਉਹਨਾਂ ਦੋਨਾਂ ਨੇ ਮਿਲਾ ਕੇ ਜਿੰਨੀ ਲੁੱਟੀ, ਇਹ ਝਾੜੂ ਵਾਲੇ ਇਨਕਲਾਬੀ ਉਸ ਤੋਂ ਜ਼ਿਆਦਾ ਲੁੱਟ ਰਹੇ ਨੇ।
ਮੈਂ ਤੁਹਾਨੂੰ ਪੁੱਛਣ ਵਾਲੀ ਸੀ ਕਿਉਂਕਿ ਮਾਈਨਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਇਸ ਏਰੀਆ ਦੇ ਵਿੱਚ ਹੁੰਦੀ ਹੈ ਨਾ।
ਕਦੋਂ ਸਾਡੀ ਭੁੱਖ ਖਤਮ ਹੋਏਗੀ? ਇਸ ਕਰਕੇ ਇਸ ਮਾਈਨਿੰਗ ਮਾਫੀਆ ਤੇ ਨਕੇਲ ਕੱਸਾਂਗੇ।